ਦੇ ਚੰਡੀਗੜ੍ਹ ਆਉਣ ਨਾਲ ਫਿਰ ਅਸੀਂ, ਕਿਉਂਕਿ ਮੇਰਾ ਘਰ ਜਿਹੜਾ ਗਰਾਊਂਡ ਦੇ ਬਿਲਕੁਲ ਨੇੜੇ ਸੀ, ਹਾਕੀ ਦੇ ਗਰਾਊਂਡ ਦੇ ਨੇੜੇ, ਤੇ ਮੇਰੇ ਸਿਸਟਰ ਵੀ ਹਾਕੀ ਖੇਡਦੇ ਸੀ, ਪਰਮਜੀਤ ਕੌਰ, ਤੇ ਮੇਰੇ ਬ੍ਰਦਰ ਦੋਨੋਂ ਜਿਹੜੇ ਹੁਣ ਲਾਇਰ ਆ, ਉਹ ਵੀ ਹਾਕੀ ਖੇਡਣਾ ਸ਼ੁਰੂ ਕੀਤੀ ਉਹਨਾਂ ਨੇ। ਹੌਲੀ ਹੌਲੀ ਉਹਨਾਂ ਨੂੰ ਦੇਖਦੇ ਹੋਏ ਮੇਰੇ ਮਨ 'ਚ ਵੀ ਆਇਆ। ਮੈਂ ਇੱਕ ਵਾਰੀ ਮੇਰਾ ਬ੍ਰਦਰ, ਉਹਨੂੰ ਮੈਡਲ ਮਿਲਿਆ ਤੇ ਮੈਂ ਉਹਨੂੰ ਪੁੱਛਿਆ, ਮੈਂ ਉਹਨੂੰ ਕਿਹਾ ਵੀ ਮੇਰਾ ਆਹ ਮੈਡਲ ਮੈਨੂੰ ਦੇ ਦੇ। ਕਹਿੰਦਾ ਵੀ ਨਹੀਂ, ਇਹ ਅਰਨ ਕੀਤੇ ਜਾਂਦੇ ਆ। ਉਹ ਸਾਹਿਬ ਤਾਂ ਸਾਡੇ ਵਿੱਚ ਨਹੀਂ ਹੈਗੇ ਹੁਣ ਤੇ, ਪਰ ਮੇਰੇ ਦਿਲ 'ਚ ਤਾਂ ਹਮੇਸ਼ਾ ਰਹਿਣਗੇ ਜਸਵੀਰ ਸਿੰਘ ਬਾਜਵਾ।
ਕਿਉਂਕਿ ਉਹਨਾਂ ਤੋਂ ਤੁਸੀਂ ਹਨਾ ਸਟਾਰਟਿੰਗ ਤੋਂ ਸਿੱਖਿਆ ਤੇ ਉਹ ਤੇ ਹਮੇਸ਼ਾ ਸਦਾ ਲਈ ਤੁਹਾਡੇ ਨਾਲ ਹੀ ਹੈ।
ਨੈਸ਼ਨਲ ਵੀ ਜਿੱਤਿਆ, ਅੰਡਰ 17 ਵੀ ਜਿੱਤਿਆ, ਅੰਡਰ 21 ਵੀ ਜਿੱਤਿਆ, ਸੀਨੀਅਰ ਨੈਸ਼ਨਲ ਵੀ ਜਿੱਤਿਆ। ਮਤਲਬ ਥਰੂ ਆਊਟ ਜਿੰਨੇ ਵੀ ਇੰਡੀਆ ਦੇ ਵਿੱਚ ਨੈਸ਼ਨਲ ਹੁੰਦੀਆਂ, ਉਹ ਅਸੀਂ ਅਚੀਵ ਕੀਤੀਆਂ।
ਦੇਖੋ, ਜਿਸ ਹਿਸਾਬ ਦੀ ਟ੍ਰੇਨਿੰਗ ਹੁੰਦੀ ਹੈ, ਉਸ ਹਿਸਾਬ ਨਾਲ ਤੁਹਾਨੂੰ ਰੈਸਟ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਤੁਸੀਂ ਰੈਸਟ ਨਹੀਂ ਕੀਤਾ ਤੇ ਨੈਕਸਟ ਡੇ ਤੁਹਾਡਾ ਨਹੀਂ ਹੋ ਪਾਏਗਾ ਹਨਾ ਟ੍ਰੇਨਿੰਗ ਦਾ।
ਡਾਈਟ ਉਹ ਕੈਂਪਸ ਦੇ ਦਰਮਿਆਨ ਤਾਂ ਸਾਰਾ ਪਲਾਨਡ ਹੁੰਦਾ। ਉਹ ਡਾਈਟ, ਕਿੰਨੇ ਵਜੇ ਤੁਹਾਡਾ ਲੰਚ ਲੱਗਣਾ ਹੈ, ਕਿੰਨੇ ਵਜੇ ਬ੍ਰੇਕਫਾਸਟ ਲੱਗਣਾ, ਉਹ ਸਾਰਾ ਉਹ ਪਲਾਨਡ ਸਟੇਜ ਤੇ ਹੁੰਦਾ।
ਇੰਟਰਨੈਸ਼ਨਲ ਫਸਟ ਟ੍ਰਿਪ ਸੀ ਤੁਹਾਡੀ ਹਨਾ ਹਾਕੀ ਦੇ ਲਈ, ਕਿਵੇਂ ਦਾ ਸੀ ਉਤਸ਼ਾਹ ਤੁਹਾਨੂੰ?
ਜਦੋਂ ਉੱਥੋਂ ਟੀਮ ਅਨਾਉਂਸ ਹੋਈ, ਉਦੋਂ 22 ਜਣਿਆਂ ਦੀ ਟੀਮ ਅਨਾਉਂਸ ਹੋਈ ਵੀ 22 ਜਣੇ ਸਿਲੈਕਟ ਹੋ ਗਏ। ਘਰ 'ਚ ਬੜਾ ਵਧੀਆ ਮਾਹੌਲ ਆਇਆ ਵੀ ਚਲੋ ਚੰਡੀਗੜ੍ਹੋਂ ਮੁੰਡਾ ਸਿਲੈਕਟ ਹੋ ਗਿਆ। ਤੇ ਮੇਰੇ ਪੇਰੈਂਟਸ ਨੇ ਵੀ ਮੈਨੂੰ ਲੱਗਦਾ ਥੋੜੀ ਜ਼ਿਆਦਾ ਜਲਦੀ ਕਰਤੀ, ਉਹਨਾਂ ਨੇ ਲੱਡੂ ਵੰਡਤੇ ਚੰਡੀਗੜ੍ਹ ਸਟੇਡੀਅਮ 'ਚ ਜਾ ਕੇ ਜਾਂ ਜਿੱਥੇ ਵੀ। ਤੇ ਟੀਮ ਉੱਥੋਂ ਜਦੋਂ ਤੁਰੀ ਤੇ ਕਹਿੰਦੇ ਵੀ 20 ਪਲੇਅਰ ਲੈ ਕੇ ਜਾਣੇ ਆ, ਤੇ ਉਹ ਦੋ ਪਲੇਅਰ ਹੁਣ ਪਤਾ ਨਹੀਂ ਸੀ ਕਿਹੜੇ ਕੱਢ ਦੇਣੇ, ਕਿਉਂਕਿ ਸਾਰਾ ਇੱਕੋ ਜਿਹਾ ਸੈੱਟ ਹੁੰਦਾ। ਮੈਂ ਗਿਆ, ਫਿਰ ਪਹਿਲਾ ਟੂਰ ਮੈਂ ਲਾਇਆ ਹਾਲੈਂਡ ਦਾ ਤੇ ਫਿਰ ਪੋਲੈਂਡ। ਅਸੀਂ ਦੋ ਦੇਸ਼ਾਂ ਦੇ ਟੂਰ ਤੇ ਗਏ ਸੀ ਤੇ ਬਹੁਤ ਵਧੀਆ ਐਕਸਪੀਰੀਅੰਸ।